ਦੀ ਦੁਗਰੀ ਫੇਸਵਾਨ ਮਾਰਕੀਟ ਚ ਖੜੀ ਥਾਰ ਨੂੰ ਅਚਾਨਕ ਅੱਗ ਲੱਗੀ ਦੱਸਿਆ ਜਾ ਰਿਹਾ ਹੈ ਕਿ ਕੂੜੇ ਕਰਕਟ ਨੂੰ ਅੱਗ ਲੱਗਣ ਕਾਰਨ ਇਹ ਹਾਦਸਾ ਹੋਇਆ ਹੈ ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਰਿਆ ਪਰ ਗੱਡੀ ਸੜ ਕੇ ਸੁਆਹ ਹੋ ਗਈ ਉੱਧਰ ਸਥਾਨਕ ਲੋਕਾਂ ਨੇ ਇਸ ਗੱਡੀ ਦੇ ਨੁਕਸਾਨ ਦੀ ਪਰਪਾਈ ਦੀ ਮੰਗ ਕੀਤੀ ਹੈ ਮਨਦੀਪ ਸਿੰਘ ਮੇਰਾ ਨਾਮ ਹੈ ਜੀ ਕਿ ਅਸੀਂ ক্রিকেট ਖੇਡਣ ਜਾਂਦੇ ਹਾਂ ਇਸ ਫੇਰੇ ਰੋਜ਼ ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ ਸੋ ਪਾਰਕਿੰਗ ਦੀ ਜਗ੍ਹਾ ਜੀ ਬੜਾ ਪੌਸ਼ ਏਰੀਆ ਹੈ ਇਹ ਫੇਸ 1 ਡੁਗਰੀ ਦਾ ਤੇ ਜਿਹੜੀ ਇੱਥੇ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ ਕੋਈ ਜਿਮ ਲਾਉਣ ਆਉਂਦੇ ਆ ਜੀ ਕੋਈ ਆਪਣੇ ਜਿਦਾ ਇੱਥੇ ਸਮਾਰਟ ਪੁਆਇੰਟ ਹੈ ਕੋਈ ਉੱਥਿਆਂ ਦੇ ਹੀ ਸ਼ਾਪਿੰਗ ਕਰਨ ਆਪਣੇ ਤੇ ਜ਼ਿਆਦਾਤਰ ਇੱਥੇ ਫਿਟਨੈਸ ਲਈ ਆਉਂਦੇ ਜੀ ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿਹਦੀ ਠਾਰ ਹੈ ਇਹ ਉੱਥੇ ਜਿਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕਰਕਟ ਹੈ ਜਾਂ ਜਿਹੜੇ ਪੇੜ-ਪੋਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ ਉਹਨਾਂ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ ਕਿਸੇ ਮੁਲਾਜ਼ਮ ਨੇ ਲਾਈਏ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ ਇਹ ਉਹਨਾਂ ਵੱਲੋਂ ਬੜੀ ਅੰਗੈਲੀ ਦੇ ਨਾਲ ਇੱਥੇ ਜਿਹੜੀ ਇਹ ਉਹ ਅੱਗ ਲਗਾਈ ਹੈ ਜਿਹੜੀ ਅੱਗ ਚਲਦੇ ਚ ਇਹ ਕੂੜੇ ਨੂੰ ਅੱਗ ਲਗਾਈ ਜਿਹੜੇ ਪੇੜ ਤੇ ਪੱਤੇ ਡਿੱਗੇ ਨੇ ਥੱਲੇ ਪਲੱਸ ਉਹਨੂੰ ਮਿਕਸ ਕਰਕੇ ਕੂੜੇ ਨੂੰ ਮਿਕਸ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਹੈ ਤੇ ਚਲਦੇ ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ ਗੱਡੀ ਸਿਰਫ ਇੱਥੇ ਇੱਕ ਖੜੀ ਸੀ ਗੱਡੀਆਂ ਹੋਰ ਨਹੀਂ ਜੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਬਿਲਕੁਲ ਕਰਤਾ ਸੀ ਜੀ ਬਿਲਕੁਲ ਮੌਕੇ ਤੇ ਆਈ ਹੋਏ ਡੁਗਰੀ ਡੁਗਰੀ ਥਾਣਾ ਜੀ ਪੁਲਿਸ ਪ੍ਰਸ਼ਾਸਨ ਕੋਲੋਂ ਕੀ ਆਸੀ ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਅਸੀਂ ਗਏ ਵੀ ਆ ਜੀ ਉੱਥੇ ਕਿਉਂਕਿ ਇਹ ਜਿਹੜੀ ਠਾਰ ਹੈ ਜਿੰਦੀ ਉਹ ਮੁੰਡੇ ਆ ਪਿੰਡ ਸੰਗੋਵਾਲ ਦਾ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੇ ਜਾਣਦੇ ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ ਇਹ ਮੁੰਡੇ ਨੇ ਇਹ ਸਿਰਫ 2 ਮਹੀਨੇ ਪਹਿਲੇ ਨਵੀਂ ਠਾਰ ਕਢਾਈ ਹੈ ਜਿਹੜੇ ਸਫਾਈ ਕਰਮਚਾਰੀ ਉਹਨਾਂ ਵੱਲੋਂ ਕੀ ਕੀਤਾ ਗਿਆ ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਾਈ ਹੈ ਥਾਣੇ ਵੱਲਿਆਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਹੈ ਉੱਥੇ ਕੋਈ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵੱਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਸੀ ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ ਤੇ ਇੱਥੇ ਫੇਜ਼ 2 ਦੇ ਵਿੱਚ ਮੰਦਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫ਼ਤਰ ਹੈ ਉੱਥੇ ਗਏ ਨੇ ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਦਾ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ ਉਹਨਾਂ ਨੇ ਸੀਸੀਟੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈਏ ਇਲਾਕਾ ਨਿਵਾਸੀਆਂ ਤੋਂ ਜਿਹੜੇ ਇੱਥੇ ਆਸ-ਪਾਸੇ ਦੇ ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ